ਸਤਿ ਸ੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਲੁੱਦਰ, ਆਓ ਲੈਨੇ ਵੀਰ ਕੋ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਸਿਹਤਾਂ ਦੀ?
ਚੜ੍ਹਦੀ ਕਲਾ ਵੀਰ ਜੀ।
ਪਿਛਲਾ ਮਾਲ ਵੇਚ ਗਿਆ ਵੀਰ ਜੀ?
ਵੇਖਿਆ ਵੀਰ ਜੀ, ਬੜੀ ਕਿਰਪਾ ਬਾਬੇ ਦੀਪ ਸਿੰਘ ਦੀ ਜੀ।
ਚਲੋ ਵੀਰ ਜੀ, ਵਿਕਣਾ ਚਾਹੀਦਾ।
ਉਸੇ ਵੇਲੇ ਮਾਲ ਵੇਚ ਜਾਂਦਾ ਜਦੋਂ ਵੀਡੀਓ ਪਾਈ ਦੀ ਆ। ਰੇਟ ਆਪਣੇ ਜਾਇਜ਼ ਹੁੰਦੇ ਨੇ, ਤੁਹਾਨੂੰ ਪਤਾ।
ਠੀਕ ਹੈ ਵੀਰ ਜੀ। ਨਹੀਂ ਨਹੀਂ ਵੀਰ ਜੀ, ਜਾਇਜ਼ ਹੀ ਤੁਹਾਡਾ ਰੇਟ ਅੱਗੇ ਵੀ ਬਹੁਤ ਜਾਇਜ਼।
ਹਾਂਜੀ, ਆਹ ਪੰਜਾਬ ਜਰਸੀ ਆ ਗਈ ਆ, ਮਗਰ ਵੀ ਪੰਜਾਬ ਜਰਸੀ ਵੱਛੀ ਜੇ।
ਪੰਜਾਬ ਜਰਸੀ ਚ ਵੀਰ ਕਹਿੰਦਾ ਆ ਗਈ ਵੀਰ ਜੀ।
ਆਹ ਵੇਖੋ, ਮਗਰ ਵੀ ਵੱਛੀ ਜੇ ਪੰਜਾਬ ਜਰਸੀ।
ਵੀਰ ਜੀ, ਐਡਰੈਸ ਨਾਂ ਤੇ ਨੰਬਰ ਦੱਸਿਓ ਪਹਿਲਾਂ ਆਪਣਾ।
ਐਡਰੈਸ ਵੀਰ ਜੀ ਪਿੰਡ ਲੁੱਦੜ ਤੇ ਨਾਂ ਹੈਗਾ ਜੀ ਬਲਵਿੰਦਰ ਸਿੰਘ ਤੇ ਫੋਨ ਨੰਬਰ ਹੈਗਾ ਛਿਆਸੀ ਦੋ ਹਜ਼ਾਰ ਤੇ ਚੌਂਤੀ ਜ਼ੀਰੋ ਦੋ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਹਾਂ, ਸਤਿ ਸ਼੍ਰੀ
ਤੇ ਵੀਰ ਜੀ ਕਰੀਏ ਫਿਰ ਚਾਲੂ?
ਹਾਂਜੀ ਹਾਂਜੀ ਵੀਰ ਜੀ।
ਦੱਸਿਓ ਵੀਰ ਜੀ ਇਹਦਾ ਫਿਰ। ਪੰਜਾਬ ਜਰਸੀ ਚ ਵੀਰ ਜੀ ਆ ਜਾਂਦੀ, ਮਗਰ ਵੀ ਵੱਛੀ ਆ ਗਈ ਇਹਦੀ।
ਵੀਰ ਜੀ ਦੁੱਧ ਹੈਗਾ ਜੇ ਇਹ ਗਾਂ ਕੋ ਆਪਣੇ ਕੋ ਗਿਆਰਾਂ ਲੀਟਰ।
ਗਿਆਰਾਂ ਲੀਟਰ ਦੁੱਧ ਆ ਵੀਰ ਕਹਿੰਦਾ।
ਹਾਂਜੀ ਤੇ ਹਾਂਜੀ ਵੀਰ ਜੀ, ਕੋਈ ਦੋ ਟਾਈਮ ਚਾ ਕੇ ਖੜੇ, ਕੋਈ ਚਾਰ ਟਾਈਮ ਵੇਖ ਲਓ, ਕੋਈ ਐ ਨਹੀਂ ਜੇ।
ਠੰਡੀ ਸੀਲ ਆ ਵੀਰ ਜੀ। ਵੇਖੋ ਵੀਰ ਜੀ, ਵੀਰ ਹੱਥ ਲਾ ਕੇ। ਪੱਕਾ ਦੁੱਧ ਗਿਆਰਾਂ ਲੀਟਰ ਆ।
ਹਾਂਜੀ ਵੀਰ ਜੀ, ਚਵਾ ਕੇ ਦਾਂਗੇ, ਕੋਈ ਚਾਰ ਡੰਗ ਚੋ ਕੇ ਖੜੇ ਭਾਵੇਂ।
ਵੇਖੋ ਵੀਰ ਜੀ, ਪੱਕਾ ਵੀਰ ਕਹਿੰਦਾ ਗਿਆਰਾਂ ਲੀਟਰ ਦੁੱਧ ਆ।
ਤੇ ਜੇ ਕਿਸੇ ਦੇ ਘਰ ਜਾਂਦੀ ਆਨਲਾਈਨ, ਫੇਰ ਆਪਾਂ ਦਸ ਦੀ ਵੀ ਨਹੀਂ ਗਰੰਟੀ ਦਿੰਦੇ, ਨੌ ਦੀ ਖੁੱਲੀ ਗਰੰਟੀ ਹੋਊ ਆਪਣੀ, ਫੁੱਲ ਫੁੱਲ ਹੋਊਗੀ।
ਹਾਂਜੀ। ਅੱਛਾ, ਨੌ ਦੀ ਫਿਰ ਖੋਲੀ ਹੋਊ ਕੋਈ ਤੁਹਾਡੇ ਘਰ ਦੀ ਗਿਆਰਾਂ ਦੀ ਆ।
ਹਾਂਜੀ ਵੀਰ ਜੀ, ਚਵਾ ਕੇ ਦਾਂਗੇ।
ਖੋਲੋ ਵੀਰ ਜੀ ਇਹਨੂੰ, ਤੋਰੋ। ਵੇਖੋ ਵੀਰ ਜੀ, ਪੰਜਾਬ ਜਰਸੀ ਚ ਆ ਜਾਂਦੀ ਆ।
ਕੰਡੇ ਵਾਲਾ ਵੀਰ ਜੀ, ਕੰਡੇ ਵਾਲਾ ਦਸ ਹੋਊਗਾ, ਲੀਟਰ ਵਾਲਾ ਜਿਹੜਾ ਵਾ ਗਿਆਰਾਂ ਹੋਊਗਾ।
ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ, ਉਹ ਤੁਹਾਨੂੰ ਪਤਾ ਤੋਲ ਚ ਘਟ ਜਾਂਦਾ ਵੀਰ ਜੀ।
ਖੋਲੋ ਵੀਰ ਜੀ, ਤੋਰੋ ਇਹਨੂੰ। ਨਹੀਂ, ਉਹ ਤਾਂ ਵੀਰ ਜੀ ਇਹ ਘਟਣਾ ਹੀ ਘਟਣਾ ਜੀ।
ਇਹ ਵੀਰ ਜੀ ਟਾਇਰ ਥੋੜਾ ਜਿਹਾ ਨਾ ਘਸੇ, ਪੱਕੇ ਥਾਂ ਤੇ ਰਹੀ ਆ, ਬਾਕੀ ਉਧਰ ਨੂੰ ਖੁੱਲੀ ਤੋਰ ਕੇ ਵਿਖਾ ਦਾਂ।
ਵੇਖ ਲਓ ਵੀਰ ਜੀ, ਤੋਰ ਮਾੜਾ ਜਿਹਾ ਪੱਕੇ ਥਾਂ ਇੱਟਾਂ ਦੇ ਥਾਂ ਕਰਦੀ ਸੀ ਉਦਾਂ। ਵੈੜ ਦੀ ਤੋਰ ਚੰਗੀ ਲੱਗੀ। ਵੇਖ ਲਓ, ਥਣ ਲੇਵਾ ਵੀਰ ਜੀ ਚੰਗਾ ਵਾ। ਲੈ ਆਓ ਵੀਰ ਜੀ ਇਹਨੂੰ।
ਇੱਥੋਂ ਮੁੜਨੀ ਵੀਰ ਜੀ।
ਕੋਈ ਗੱਲ ਨਹੀਂ, ਮੋੜ ਦੋ ਵੀਰ ਜੀ। ਮਾ ਲਿਆ ਵੀਰ ਜੀ। ਵੇਖ ਲਓ ਵੀਰ ਜੀ, ਫੇਸ ਕੁਆਲਿਟੀ ਦਿਖਾ ਦਿੰਨੇ ਆ। ਪੰਜਾਬ ਵਾਲੀ ਵੈੜ ਆ, ਠੰਡੀ ਸੀਲ ਆ। ਵੀਰ ਕਹਿੰਦਾ ਜਿੱਦਾਂ ਮਰਜੀ ਵੀਰ ਜੀ ਵੰਗਾ ਪਾਉਂਦੇ ਆ।
ਨਹੀਂ ਨਹੀਂ ਵੀਰ ਜੀ, ਇੱਥੇ ਫੇਰ ਆ ਖਲਾ ਕੇ ਬਾਈ ਨੂੰ
ਠੀਕ ਹੈ ਵੀਰ ਜੀ। ਵੇਖ ਲਓ ਵੀਰ ਜੀ, ਤੋਰ ਦਿਖਾਤੀ ਤੁਹਾਨੂੰ ਫੇਰ।
ਜਿੱਥੇ ਮਰਜ਼ੀ ਵੀਰ ਜੀ। ਰਸਾ ਉੱਤੇ ਜੇ ਵੇਖ ਲਓ, ਰਸਾ ਉੱਤੇ ਜੇ, ਰਸਾ ਵੇਖ ਲਓ ਉੱਤੇ ਛੱਡਿਆ ਜੀ।
ਦਿਖਾਓ ਵੀਰ ਜੀ। ਵੇਖੋ ਵੀਰ ਜੀ, ਵੀਰ ਨੇ ਹੱਥ ਲਾ ਕੇ ਵੇਖ ਲਓ ਵੀਰ ਜੀ, ਵੀਰ ਨੇ ਚੈੱਕ ਕਰਾਤੀ।
ਆ ਵੇਖ ਲਓ, ਵੇਖ ਲਓ
ਠੰਡੀ ਸੀਲ ਆ, ਉਹੋ ਜੀ ਕੋਈ ਗੱਲ ਨਹੀਂ, ਮਾਸਾ ਲੱਤ ਨਹੀਂ ਚੁੱਕਦੀ। ਲੈ ਜਾਓ ਵੀਰ ਜੀ ਅੱਗੇ।
ਵੱਛੀ ਉਹ ਬੱਜੀ ਚ ਤੇ ਵੇਖ ਲਓ, ਗਾਂ ਨੂੰ ਕੋਈ ਪਤਾ ਨਹੀਂ।
ਥਾਂ ਵੀਰ ਜੀ ਥੋੜਾ ਉੱਚਾ ਨੀਵਾਂ ਨਾ ਤੁਹਾਡਾ, ਤਾਂ ਕਰਕੇ ਡੰਗਰ ਨੂੰ ਲੱਗਦਾ ਵਾ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਵੀਰ ਜੀ।
ਵੇਖ ਲਓ ਵੀਰ ਜੀ, ਮਗਰ ਵੀ ਵੱਛੀ ਆ ਪੰਜਾਬ ਵਾਲੀ।
ਇਹ ਵੀਰ ਜੀ, ਵੀਰ ਜੀ ਜਗ੍ਹਾ ਆਪਾਂ ਵੇਚ ਹੀ ਦੇਣੀ ਆ, ਗਲੀ ਭੀੜੀ ਆਪਣੀ, ਸੂਤਰ ਨਹੀਂ ਆਉਂਦਾ, ਉਹਦਾ ਕਰਕੇ ਨਹੀਂ ਡੇ ਇਹਨੂੰ ਬਣਾਉਣ ਬਣਾਉਣਾ।
ਕੋਈ ਗੱਲ ਨੀ, ਕੋਈ ਗੱਲ ਨੀ ਵੀਰ ਜੀ। ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ,
ਵੀਰ ਜੀ, ਬੱਚਾ ਕਿੰਨੇ ਚਿਰ ਦਾ ਹੋਊਗਾ ਇਹਦਾ?
ਵੱਛੀ ਵੀਰ ਜੀ ਮਹੀਨੇ ਕੁ ਦੀ ਹੋਣੀ ਆ, ਹਲੇ ਸਿੰਗ ਨਹੀਂ ਨਿਕਲਿਆ ਵੇਖੋ।
ਠੀਕ ਆ ਵੀਰ ਜੀ, ਵੇਖ ਲਓ ਵੀਰ ਨੇ ਦਿਖਾਤੇ ਆ।
ਹਾਂਜੀ,
ਬੱਚਾ ਵੀ ਪੰਜਾਬ ਜਰਸੀ ਚ ਆਉਂਦਾ ਤੇ ਗਾਂ ਵੀ ਪੰਜਾਬ ਜਰਸੀ ਚ ਵੀਰ ਜੀ। ਤੇ ਵੀਰ ਜੀ ਇਹਦਾ ਕੀ ਮੁੱਲ ਕਰਦੇ ਆ ਫਿਰ ਆਪਾਂ?
ਮੁੱਲ ਵੀਰ ਜੀ ਗਿਆਰਾਂ ਹਜ਼ਾਰ, ਗਿਆਰਾਂ ਲੀਟਰ ਦੇ ਹਿਸਾਬ ਨਾਲ ਤੇ ਭਾਵੇਂ ਇਹਦਾ ਚਾਲੀ ਹਜ਼ਾਰ ਵੀ ਕਰ ਲਈਏ ਤਾਂ ਵੀ ਜਾਇਜ਼ ਆ, ਪੈਂਤੀ ਵੀ ਜਾਇਜ਼ ਆ, ਕੋਈ ਪੈਂਤੀ ਨਹੀਂ, ਕੋਈ ਇਹਦਾ ਨਹੀਂ ਚਾਲੀ ਨਹੀਂ ਜੇ, ਕੋਈ ਤੀਹ ਨਹੀਂ ਗਾ।
ਹਾਂਜੀ ਹਾਂਜੀ, ਨਹੀਂ ਜਾਇਜ਼। ਹਾਂਜੀ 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 ਹਾਂਜੀ।
ਇਹ ਦੇ ਦਈਏ ਵਿੱਚ ਸਤਾਈ ਹਜ਼ਾਰ ਦੀ।
ਨਹੀਂ, ਹੋਰ ਕਰੀਏ ਮਾਨ ਵੀਰ ਜੀ।
ਚਲੋ ਪੰਜੀ ਦੀ ਦੇ ਦਿੰਨੇ।
ਪੰਜੀ ਚੌਵੀ ਦੀ ਜਾਣ ਦੀਏ।
ਨਹੀਂ ਫਿਰ।
ਜਾਣ ਦੋ ਹੁਣ ਮੇਰਾ ਵੀ ਕਰ।
ਤੇਈ ਦੀ।
ਤੇਈ ਹਜ਼ਾਰ ਦੀ ਵੀਰ ਕਹਿੰਦਾ ਦੇਦਾ।
ਤੇਈ ਚੋਂ ਵੀ ਮਾਨਤਾਨ ਖੁੱਲਾ ਜੇ।
ਵੇਖੋ ਵੀਰ ਜੀ, ਤੇਈ ਚੋਂ ਵੀਰ ਕਹਿੰਦਾ ਮਾਨ ਤਾਨ ਖੁੱਲਾ ਕਰ ਦਾਂਗੇ ਵੀਰ ਜੀ।
ਤੇਈ ਚੋਂ ਵੀ ਮਾਨਤਾਨ ਖੁੱਲਾ ਵੱਛੀ ਦਾ।
ਠੰਡੀ ਧਰੀ ਆ,
ਠੰਡੀ ਸੀਲ ਵੱਛੀ, ਗਿਆਰਾਂ ਕਿਲੋ ਦੁੱਧ।
ਯਾਰਾ ਪੱਕਾ ਵੀਰ ਕਹਿੰਦਾ। ਵੀਰ ਕਹਿੰਦਾ ਜੇ ਸਾਡੇ ਕੋਲ ਆਣ ਕੇ ਕੋਈ ਚਵਾ ਕੇ ਖੜੂਗਾ।
ਜਿਹੜਾ ਕੰਡੇ ਤੇ ਤੋਲ ਕੇ ਜੇ ਦਸ ਕਿਲੋ, ਤੇ ਜਿਹੜਾ ਲੀਟਰ ਮਾਰ ਕੇ ਦਾਂਗੇ, ਲੀਟਰ ਵੀ ਹੈਗਾ ਆਪਣੇ ਕੋਲ, ਅੱਧਾ ਲੀਟਰ ਵੀ ਹੈਗਾ, ਸਾਰਾ ਕੁਝ ਹੈਗਾ ਵੀਰ ਜੀ।
ਹਾਂਜੀ,
ਤੇ ਉਹ ਵੀਰ ਜੀ ਆਪਾਂ ਗਿਆਰਾਂ ਕਿਲੋ ਦਾਂਗੇ।
ਠੀਕ ਹੈ ਵੀਰ ਜੀ। ਨਹੀਂ ਠੀਕ ਹੈ ਵੀਰ ਜੀ, ਵੀਰ ਨੇ ਰੇਟ ਜਾਇਜ਼ ਕਰਤਾ ਵਾ।
ਹਾਂਜੀ, ਤੇ ਜੇ ਕੋਈ ਵੀਰ ਆਨਲਾਈਨ ਮੰਗਾਉਂਦਾ ਵਾ, ਨੌ ਲੀਟਰ ਦੀ ਆਪਣੀ ਫੁੱਲ ਗਾਰੰਟੀ ਹੋਊਗੀ, ਕਿਉਂਕਿ ਕਈ ਕਹਿ ਦਿੰਦੇ ਆ ਵੀਰ ਜੀ ਅੱਜ ਸਫ਼ਰ ਚ ਆਈ ਆ ਗਾਂ ਤਾਂ ਘਟ ਗਈ ਆ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਆਪਾਂ ਕੋਈ ਨਹੀਂ ਕਹਾਂਗੇ ਵੀ ਘਟ ਗਈ ਤੁਹਾਡੇ ਘਰ ਜਾ ਕੇ।
ਹਾਂਜੀ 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 ਵੀਰ ਜੀ, ਹਾਂਜੀ।
ਹਾਂਜੀ, ਤੇ ਬਾਕੀ ਕੋਈ ਵੀਰ ਦੂਜੇ ਤੀਜੇ ਦਿਨ ਨਾ ਮੈਨੂੰ ਫੋਨ ਕਰਕੇ ਕਹੇ ਵੀ ਵੀਰ ਜੀ ਦੁੱਧ ਘਟ ਗਿਆ ਵਾ।
ਉਹ ਵੀਰ ਜੀ ਦੋਵਾਂ ਦਿਨਾਂ ਦਾ ਹੁੰਦਾ ਵਾ, ਤਸੱਲੀ ਆਪਣੀ ਇੱਥੇ ਦੋ ਟਾਈਮ ਕਰਕੇ ਖੜੋ, ਤਿੰਨ ਟਾਈਮ ਕਰਕੇ ਖੜੋ।
ਹਾਂਜੀ ਹਾਂਜੀ, ਤੇ ਵੀਰ ਜੀ ਬਾਕੀ ਕੋਈ ਗੱਲ ਹੀ ਨਹੀਂ ਗੀ, ਆਨਲਾਈਨ ਵੀ ਚਵਾ ਦਾਂਗੇ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ,
ਤੇ ਵੀਰ ਜੀ ਨਾਂ, ਐਡਰੈਸ ਤੇ ਨੰਬਰ ਦੱਸਿਓ ਫਿਰ ਆਪਣਾ।
ਐਡਰੈਸ ਵੀਰ ਜੀ ਆਪਣਾ ਹੈਗਾ ਜੇ ਪਿੰਡ ਲੁੱਦੜ ਤੇ ਤਸ- ਅਹ ਹੈਗੀ ਜੇ ਆਪਣਾ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਤੇ ਫੋਨ ਨੰਬਰ ਹੈਗਾ ਛਿਆਸੀ ਦੋ ਹਜ਼ਾਰ ਚੌਂਤੀ ਜ਼ੀਰੋ ਦੋ।
ਹਾਂਜੀ ਹਾਂਜੀ ਹਾਂਜੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।